Ansh Da Vlogs। ਦੋਦੇ ਪਿੰਡ ਵਿੱਚ ਜਨਮ ਲਿਆ ਮੈਂ, ਲਾਏ ਭਗਤ ਦੇ ਡੇਰੇ। ਪਾਲ ਪਾਲ ਕੇ ਪੁੱਤ ਮਾਵਾਂ ਨੇ ਕੋਲ ਭੇਜ ਤੇ ਮੇਰੇ। ਅਕਾਲ ਪੁਰਖ ਨੂੰ ਢਾਉਣ ਲਈ ਆ ਪਾਏ ਫੌਜਾਂ ਨੇ ਘੇਰੇ। ਚਾਰ ਦੇਸ਼ਾਂ ਨਾਲ ਲੜੇ ਸਵਾ ਸੌ ਢੰਗ ਸਿੰਘਾਂ ਦੇ ਡੇਰੇ। ਜਦ ਟੈਂਕ ਆਇਆ ਫਿਰ ਮੌਨ ਮੇਰਾ ਮੁੱਕਿਆ। ਉਹਨੇ ਬੰਬ ਬੰਨ੍ਹ ਕੇ ਧੀ ਆਪਣੀ ਨੂੰ ਟੈਂਕ ਦੇ ਉੱਤੇ ਸੁੱਟਿਆ। ਉਹ ਸ਼ੇਰਾਂ ਦੀ ਤਾਪਿਆ ਏ ਜਦ ਇੰਦਰਾ ਗਾਂਧੀ ਦੇ ਬੱਕਰੇ। ਅਮਰੀਸ਼ ਪੱਗਿਓ ਪਰ ਸਾਰਾ ਅੱਗਿਓ ਲੱਗੇ ਨਾ ਸਤਾਈ ਪਗੜੇ। ਆ ਪੱਤਰਕਾਰ ਦੇ ਬੀਜਾ ਜੀ, ਖੂਨ ਦੇ ਵਿੱਚ ਸੀ ਭਿੱਜਾ ਜੀ। ਗੁਰੂ ਰਾਮਦਾਸ ਦੇ ਘਰ ਅੰਦਰ ਮੈਂ ਉਸ ਜਗ੍ਹਾ ਤੇ ਡਿੱਗਾ ਜੀ। ਹੋ ਜਿਹੜਾ ਗਾਇਆ ਨਿਸ਼ਾਨਾ ਤੇ ਉਬਾਲੇ ਦਾ, ਹੋ ਮੈਨੂੰ ਤੀਰ ਕਹਿੰਦੇ, ਤੀਰ ਕਹਿੰਦੇ ਵਾਜਾਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ ਕਲਗੀਆਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੁੰਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ, ਪਰ ਸਾਨੂੰ ਇਹ ਦੋਵੇਂ ਚਾਹੀਦੇ ਨੇ। ਹੋ ਐਸ਼ਵਰਜ ਦੀ ਜ਼ਿੰਦਗੀ ਸੀ ਯੂਕੇ ਤੋਂ ਵਕਾਲਤ ਭਰੀ ਹੋਈ। ਸਟਾਰਡਮ ਦੀ ਦੁਨੀਆ ਵਿੱਚ ਗੁੱਡੀ ਅੰਬਰਾਂ ਉੱਤੇ ਚੜ੍ਹੀ ਹੋਈ। ਹੁਸਨ, ਜਵਾਨੀ, ਟਾਲਤ ਸ਼ਾਲਤ ਸਭ ਕੁਝ ਮੇਰੇ ਪੱਲੇ ਸੀ। ਜੋਰਾ ਜੋਰਾ ਹੁੰਦੀ ਸੀ ਬਈ ਤਾਸ਼ ਮੇਰੇ ਖੱਲੇ ਸੀ। ਕੁਝ ਲੋਕ ਬੰਬੇ ਤੋਂ ਕਹਿਣ ਲੱਗੇ ਲੋਕਾਂ ਲਈ ਆਉਣਾ ਚਾਹੁੰਦੇ ਨੇ। ਮੈਂ ਨਾ ਰਿਹਾ ਤਾਂ ਪਤਾ ਲੱਗਾ ਪੰਜਾਬ ਮੁਕਾਉਣਾ ਚਾਹੁੰਦੇ ਨੇ। ਸਾਰੀ ਗੁਰਮਤਿ ਸਾਰੀ ਸਿੱਖੀ ਇੱਕੋ ਹੀ ਦਿਨ ਵਿੱਚ ਭਰ ਗਿਆ ਮੈਂ। ਲਾਲ ਕੇਸਰੀ ਝੰਡਾ ਹੋ ਸਿੱਧਾ ਲਾਲ ਕਿਲ੍ਹੇ ਤੇ ਚੜ੍ਹ ਗਿਆ ਮੈਂ। ਤੀਰ ਹੋਇਆ ਤੇ ਕੀ ਹੋਇਆ, ਹਾਕਿਆ ਦਾ ਸਾਧੂ ਮੈਂ। ਹੁਣ ਅੰਮ੍ਰਿਤਪਾਲ ਚੋਂ ਬੋਲੂੰਗਾ ਮੈਂ, ਹੁਣ ਰਹਿੰਦੀਆਂ ਕਸਰਾਂ ਕੱਢੂੰ ਮੈਂ। ਸ਼ਹੀਦੀ ਵਾਲੇ ਹੁੰਦੀ ਖੂਨ ਤੇ ਉਬਾਲੇ ਦਾ, ਹੋ ਮੈਨੂੰ ਤੀਰ ਕਹਿੰਦੇ, ਤੀਰ ਕਹਿੰਦੇ ਕਲਗੀਆਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ ਵਾਜਾਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ। ਕੋਲ ਲਿਸਟ ਆ ਉਹਨਾਂ ਦੀ ਜੋ ਸੈਂਟਰ ਵੱਲੋਂ ਆਏ ਨੇ। ਮੈਨੂੰ ਪਤਾ ਹੈ ਕਿੰਨੇ ਕੁ ਤੇ ਬੋਝ ਤੇ ਕਿੰਨੇ ਕੁ ਉਲਝਾਏ ਨੇ। ਕਰੇ ਮਿਸ਼ਨਰੀ ਬਾਰੇ ਨੇ, ਪੋਤੇ ਸੰਤ ਸਰਕਾਰੀ ਨੇ। ਕਾਮਰੇਜ ਨੇ ਵਿਕੇ ਹੋਏ ਤੇ ਪੋਤੇ ਸੰਤ ਸਰਕਾਰੀ ਨੇ। ਕਿੰਨੇ ਬੰਦਿਆਂ ਨੇ ਰੱਖੇ ਇਤਿਹਾਸ ਜੋੜ ਤੇ ਕਿੰਨੇ ਬੰਦਿਆਂ ਨੇ ਰੱਖੇ ਇਤਿਹਾਸ ਜੋੜ। ਕੁਝ ਠੱਗ ਆਏ ਉਹਨਾਂ ਪਿੱਛੇ ਲੱਗ ਸਿੱਖੀ ਵਿੱਚ ਆਂਦੇ ਕੁਝ ਕੁ ਹਜ਼ਾਰ ਮਿੱਤਰੋ। ਉਹ ਚੋਲਿਆਂ ਦੇ ਥੱਲੇ ਪਾਈਆਂ ਖਾਕੀ ਨਿੱਕਰਾਂ, ਇਹ ਤਾਂ ਅੰਨਿਆਂ ਨੂੰ ਦਿਸਦਾ ਏ ਕਹਿ ਕੇ ਰਲੇ ਨੇ।
ਹੁਸਨ ਜ਼ਮਾਨਿਆਂ ਨੂੰ ਸੱਦਦੇ ਮੁਖਾਰ ਹੁਸਨ ਸਿਰ ਦੇ ਦਲ ਚੱਲੇ ਨੇ। ਸਾਨੂੰ ਹੱਕ ਦਿੱਤੇ ਹੱਦ ਚ ਜੰਗੇ ਨੂੰ ਟੱਪ ਕੇ, ਉਹਨਾਂ ਨੂੰ ਪਛਾਣੋ ਸਖੀ ਬੱਚਿਆਂ ਦੇ ਸਹੀ ਬਣ। ਏਦਾਂ ਹੋਣਾ ਨੀ ਗੁਜ਼ਾਰਾ ਹੁਣ ਕੇਸ ਵੱਟ ਕੇ, ਕੇਸਰੀ ਨਿਸ਼ਾਨ ਗਲੇ ਉੱਤੇ ਝੁੱਲਿਆ, ਨਚਾਉਣ ਤੇ ਆਉਣ ਲੱਗ ਪਏ। ਪੀਣਿਆਂ ਦੇ ਚੇਲੇ ਮੋਤੀਮਾਨ ਹੋ ਗਏ, ਬੁੱਢੇ ਬਾਰੇ ਸਿਰ 'ਚ ਪਵਾਉਣ ਲੱਗ ਪਏ। ਮੈਂ ਤਾਂ ਸੱਚ ਬੋਲੂੰ ਕੋਈ ਸਹੇ ਨਾ ਸਹੇ, ਚੰਗਾ ਚੁੰਗਾ ਮੈਨੂੰ ਕੋਈ ਕਹੇ ਨਾ ਕਹੇ। ਬੇਅਦਬੀ ਦੇ ਦੋਸ਼ੀ ਬੋਲੀਆਂ 'ਚ ਪੈਣਗੇ, ਬਿਨਾਂ ਜੰਗ ਮੇਰਾ ਕੋਈ ਅਹੇ ਨਾ ਅਹੇ। ਹੋ ਮੈਥੋਂ ਹੋਣਾ ਨਹੀਂ ਲਿਹਾਜ਼ ਕਿਸੇ ਸਾਲੇ ਦਾ, ਹੋ ਮੈਨੂੰ ਤੀਰ ਕਹਿੰਦੇ, ਤੀਰ ਕਹਿੰਦੇ ਕਲਗੀਆਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ ਵਾਜਾਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ। ਹੋ ਮਰਨ ਲਈ ਕਿਸਾਨ ਖੜ੍ਹਾ ਆ, ਗੈਂਚੇ ਬਣਨ ਲਈ ਜਵਾਨ ਖੜ੍ਹਾ ਆ, ਪੱਗੀ ਦੀ ਨੂੰ ਫੜਨ ਸੰਵਿਧਾਨ ਖੜ੍ਹਾ ਆ, ਭੱਜੇ ਨਾ ਕਰਨ ਬੇਈਮਾਨ ਖੜ੍ਹਾ ਆ। ਚੜ੍ਹਿਆ ਸੀ ਉਂਝ ਚੰਦ ਖੜਿਆ, ਜਿੰਨੇ ਭੱਜੇ ਸੀ ਉਹਨੇ ਉਹਨੇ ਸਿਹਰੇ ਮੰਨ ਲਏ। ਕਿਸਮਤ ਮਾਰੀ ਅਸੀਂ ਇੱਕ ਨਹੀਂ ਦਾਰੂ, ਕੱਲਿਆਂ ਦੇ ਫੰਦਾ ਬਥੇਰੇ ਮੰਗ ਲਏ। ਜੁੱਤ ਨਾ ਜਾਂਦੀ ਤਕਦੀਰ ਮਾਵਾਂ ਦੀ, ਪਾਤਸ਼ਾਹ ਦੇ ਨਾਲ ਬਸ ਜੁੱਤੀ ਚਮਕੂ। ਜਿੰਨਾ ਚਿਰ ਜਿੰਨੀ ਚਾਂ ਸੂਚ ਖਰੂ, ਅਣਖੀ ਪੰਜਾਬ ਵਰੀ ਨਾਲ ਲਮਕੂ। ਹਾਇਸ਼ਾਂ ਤੋਂ ਹਾਇਸ਼ ਤੇ ਹਾਇਸ਼ੀ ਮਕਾਨ, ਖਾਲਸਾ ਜਿਉਂਦਾ ਕਿਤੇ ਮਰ ਨਹੀਂ ਗਿਆ। ਕੋਠੀਆਂ ਨੂੰ ਫਿਰੇ ਐਨ ਵਿੱਤ ਕਰਿਓ, ਸਾਲ ਹੋਇਆ ਸੁਖਲਾਲ ਸਿੰਘ ਘਰ ਨਹੀਂ ਗਿਆ। ਲਗਾਰੀਆਂ ਦੇ ਮੈਂਬਰ ਨੇ ਆਮ ਮਸਲੇ, ਲੀਡਰਾਂ ਨੇ ਵੋਟਾਂ ਲਈ ਮਚਾ ਕੇ ਰੱਖੇ ਨੇ। ਅਨਪੜ੍ਹ ਬੰਦੇ ਪਾਵਰਾਂ ਵਿੱਚ ਨੇ, ਫਾਈਪੀ ਬੰਦੇ ਖੁੰਝੇ ਲਾ ਕੇ ਰੱਖੇ ਨੇ। ਕਰੇ ਮਾਲੋ ਚਾਣ ਬੰਦਿਆ, ਲਾਲ ਧਣਿਆਂ ਲਈ ਬਣਿਆ ਉਜਾਲੇ ਦਾ, ਹੋ ਮੈਨੂੰ ਤੀਰ ਕਹਿੰਦੇ, ਤੀਰ ਕਹਿੰਦੇ ਵਾਜਾਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ ਕਲਗੀਆਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ, ਤੀਰ ਕਹਿੰਦੇ ਵਾਜਾਂ ਵਾਲੇ ਦਾ, ਹੋ ਮੈਨੂੰ ਤੀਰ ਕਹਿੰਦੇ।